ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋਵੋਗੇ? ਤੇ ਇੱਕ ਆਪਣੇ ਕੋਲੇ ਇੱਕ ਨਵੀਂ ਵੈਰਾਈਟੀ ਆ ਗਈ। ਇੱਕ ਤਾਂ ਪੰਦਰਾਂ ਮੀਟਰ 'ਚ ਸਪੋਰਟ ਤਾਰ ਆ ਗਈ, ਕੱਪੜਾ ਤਾਰ। ਆਪਾਂ ਨੂੰ ਕੱਪੜੇ ਪਾਉਣ ਵਾਸਤੇ ਜਿਹੜੀ ਤਾਰ ਚਾਹੀਦੀ ਹੁੰਦੀ ਸੀ, ਉਹ ਆਪਣੇ ਕੋਲੇ ਆ ਗਈ। ਤੇ ਨਾਲੇ ਵਿੱਚ ਵੀਰ ਨਾ ਆਪਣੇ ਘਰੇ ਮੱਝਾਂ ਗਾਵਾਂ ਰੱਖੀਆਂ ਹੁੰਦੀਆਂ ਨੇ, ਹਨਾ, ਉਹ ਖੁਰਲੀ ਦੇ ਨਟ ਖੋਲ੍ਹ ਲੈਂਦੇ ਨੇ, ਉਹਨਾਂ ਤੋਂ ਬਹੁਤ ਤੰਗ ਨੇਗੇ। ਉਹਨਾਂ ਵਾਸਤੇ ਇੱਕ ਆਪਣੇ ਕੋਲੇ ਪਿੰਨ ਆਈ ਹੈਗੀ, ਲੋਕ ਪਿੰਨ ਆ ਗਈ। ਉਹ ਜਿੱਥੇ ਆਪਾਂ ਕਾਬਲਾ ਪਾਉਣੇ ਆ ਸੰਗਲ ਪਾ ਕੇ, ਉਸ ਜਗ੍ਹਾ ਦੇ ਵਿੱਚ ਸੰਗਲ ਪਾ ਕੇ ਪਿੰਨ ਵਿੱਚ ਪੈ ਜਾਂਦੀ ਆ, ਉੱਪਰ ਦੀ ਪਿੰਨ ਲੱਗ ਜਾਂਦੀ ਆ। ਇਹ ਪਿੰਨ ਨਾ ਖੁੱਲ੍ਹਦੀ ਨਹੀਂ ਹੈਗੀ ਛੇਤੀ। ਬਹੁਤ ਹੀ ਵਧੀਆ ਕੁਆਲਿਟੀ ਦੀ ਆ ਆਪਣੇ ਕੋਲੇ ਇਹ ਪਿੰਨ ਆ ਗਈ ਬਾਈ ਜੀ, ਤੇ ਖਿੱਚ ਕੇ ਉੱਪਰ ਦੀ ਲੱਗ ਜਾਂਦੀ ਹੈਗੀ ਇਸ ਤਰ੍ਹਾਂ। ਤੇ ਮਤਲਬ ਵਿੱਚ ਪਾਓ ਤੇ ਉੱਪਰ ਦੀ ਆ ਪਿੰਨ ਲਾ ਦਿਓ। ਜਿਵੇਂ ਨਟ ਮੱਝਾਂ ਗਾਵਾਂ ਖੋਲ੍ਹ ਲੈਂਦੀਆਂ ਨੇ, ਹਨਾ, ਤੇ ਇਹ ਚੀਜ਼ ਹੈਗੀ। ਤੇ ਇਹ 'ਚ ਇਹ ਬਾਰਾਂ ਐਮ ਐਮ ਆ ਗਈ, ਤੇ ਨਾਲ ਇਹਦੇ ਵਿੱਚ ਸੁਰਾਖ ਪਤਲੇ ਹੁੰਦੇ ਆ, ਹਨਾ। ਤੇ ਆਪਣੇ ਕੋਲੇ ਅੱਠ ਐਮ ਐਮ 'ਚ ਵੀ ਆ ਤੇ ਬਾਰਾਂ ਐਮ ਐਮ 'ਚ ਵੀ ਆ, ਦੋਨੇ ਤਰ੍ਹਾਂ ਦੀ ਪਿੰਨ ਹੈਗੀ, ਬਹੁਤ ਵਧੀਆ ਕੁਆਲਿਟੀ 'ਚ ਹੈਗੀ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਜਿਹੜੇ ਵੀਰ ਆਪਣੀਆਂ ਮੱਝਾਂ ਗਾਵਾਂ ਤੋਂ ਤੰਗ ਨੇ, ਹਨਾ, ਉਹ ਨਟ ਖੋਲ੍ਹ ਲੈਂਦੇ ਨੇ, ਰਾਤ ਨੂੰ ਖੁੱਲ੍ਹ ਜਾਂਦੀਆਂ ਨੇ, ਤੇ ਇਹ ਬਹੁਤ ਵਧੀਆ ਕਾਮਯਾਬ ਆਈਟਮ ਆ ਜੀ। ਤੇ ਇਹ ਆਪਣੇ ਕੋਲੇ ਉਪਲਬਧ ਹੈਗੀ, ਤੇ ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਸਤਿ ਸ੍ਰੀ ਅਕਾਲ ਜੀ।